ਇਸ ਭੈਣ ਦੇ ਵਿਆਹ ਲਈ ਤੁਹਾਡਾ ਇੱਕ ਇੱਕ ਸ਼ੇਅਰ ਮਦਦ ਕਰੇਗਾ। ਧੀਆਂ ਭੈਣਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਭੈਣ ਦੇ ਵਿਆਹ ਦਾ ਕਾਰਜ ਜਿਹੜਾ ਹੈ ਉਹ ਵਧੀਆ ਹੋ ਸਕੇ ਤੇ ਕਿਸੇ ਦਾਨੀ ਸੱਜਣ ਤੱਕ ਵੀਡੀਓ ਜਿਹੜੀ ਹੈ ਉਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪਹੁੰਚੇ ਸੀ ਭੈਣ ਮਨੀਸ਼ਾ ਰਾਣੀ ਦੇ ਘਰ, ਜਿਸ ਦਾ ਵਿਆਹ 21 ਮਾਰਚ ਦਾ ਰੱਖਿਆ ਗਿਆ ਹੈ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਹੈ। ਘਰ ਦੇ ਹਾਲਾਤ ਜਿਹੜੇ ਆ ਉਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਹੀ ਰਹੇ ਹੋ ਕਿ ਘਰ ਦੇ ਹਾਲਾਤ ਕੀ ਨੇ। ਆਪ ਜੀ ਨੂੰ ਪਰਿਵਾਰ ਦਾ phone number, account number, address ਸਭ ਕੁਝ ਪ੍ਰੋਵਾਈਡ ਕੀਤਾ ਜਾਊਗਾ। ਆਪ ਜੀ ਉੱਪਰ ਦਿੱਤੇ ਹੋਏ ਨੰਬਰਾਂ ਦੇ ਉੱਤੇ ਫੋਨ ਕਰਕੇ ਪਰਿਵਾਰ ਦਾ ਸਾਰਾ ਬਾਇਓਡਾਟਾ ਜਿਹੜਾ ਡਿਟੇਲ ਆ ਉਹ ਲੈ ਸਕਦੇ ਹੋ। ਤੇ ਸੰਗਤ ਜੀ, ਪਰਿਵਾਰ ਪਿੰਡ ਹਬੀਬ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ 21 ਮਾਰਚ ਦਾ ਧੀ ਰਾਣੀ ਦਾ ਵਿਆਹ ਰੱਖਿਆ ਹੋਇਆ ਹੈ। ਤੇ ਸੰਗਤ ਜੀ, ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਤੁਸੀਂ ਇਸ ਭੈਣ ਦੇ ਵਿਆਹ ਦੇ ਲਈ ਵੀ ਹੈਲਪ ਕਰੋਗੇ, ਮਦਦ ਕਰੋਗੇ ਤੇ ਵੀਡੀਓ ਨੂੰ ਸ਼ੇਅਰ ਕਰੋਗੇ। ਵੀਡੀਓ ਦੇਖਣ ਲਈ ਸੰਗਤ ਜੀ ਬਹੁਤ ਬਹੁਤ ਸ਼ੁਕਰਾਨਾ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਕਿ ਇਸ ਭੈਣ ਦੇ ਵਿਆਹ ਦਾ ਕਾਰਜ ਜਿਹੜਾ ਵਧੀਆ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।